ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਗੰਮੀ ਰਚਨਾ ਜਪ ਸਾਹਿਬ, ਉਸ ਦੀ ਆਪ ਵਿਚਾਰ ਸਰਵਨ ਕਰ ਰਹੇ ਹੋ। ਸੱਚ ਨਾਲ ਜੁੜਨ ਦਾ ਵਸੀਲਾ ਹੈ ਸਚਿਆਰ ਹੋਣਾ, ਤੇ ਸਚਿਆਰ ਉਹੀ ਹੁੰਦਾ ਹੈ ਜੋ ਹੁਕਮ ਦੀ ਰਜ਼ਾ ਦੇ ਚ ਚੱਲਦਾ ਹੈ, ਕਿਉਂਕਿ ਸਭ ਕੁਝ ਹੁਕਮ ਦੇ ਚ ਹੋ ਰਿਹਾ ਹੈ। ਫਿਰ ਜਿਨ੍ਹਾਂ ਨੇ ਉਸ ਹੁਕਮ ਨੂੰ ਸਮਝਿਆ, ਉਹਨਾਂ ਨੇ ਹੀ ਪਰਮਾਤਮਾ ਦੇ ਰਾਜ਼ ਨੂੰ, ਭੇਦ ਨੂੰ ਜਾਣਿਆ। ਉਸ ਹੁਕਮੀ ਦੇ ਭੇਦ ਨੂੰ, ਰਾਜ਼ ਨੂੰ ਮਨੁੱਖ ਨੇ ਆਪਣੇ ਸੁਭਾਅ ਦੇ ਮੁਤਾਬਕ, ਵਿਚਾਰਕਾਂ ਨੇ ਆਪਣੇ ਵਿਚਾਰ ਦੇ ਮੁਤਾਬਕ ਵੱਖ-ਵੱਖ ਕਰਕੇ ਜਾਣਿਆ। ਇਸ ਵਾਸਤੇ ਉਸ ਹੁਕਮੀ ਦੀਆਂ ਅਨੇਕਾਂ ਕਥਨੀਆਂ ਪ੍ਰਚਲਿਤ ਹੋ ਗਈਆਂ। ਕਥਨਾ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਇਸ ਤੀਜੀ ਪੌੜੀ ਤੱਕ ਦੀ ਵਿਚਾਰ ਆਪ ਨੇ ਸਰਵਨ ਕੀਤੀ। ਚੌਥੀ ਪੌੜੀ ਦੇ ਵਿੱਚ ਉਸ ਹੁਕਮੀ ਦੀ ਵਜ਼ਾਹਤ, ਉਸ ਹੁਕਮੀ ਦਾ ਸਰੂਪ, ਉਸ ਹੁਕਮੀ ਦੇ ਅੱਗੋਂ ਭੇਟ ਕੀ ਰੱਖੀਏ, ਨਜ਼ਰਾਨਾ ਕੀ ਰੱਖੀਏ, ਇਤਿਆਦਿਕ ਵਿਚਾਰਾਂ ਸਤਿਗੁਰੂ ਦੇਵ ਜੀ ਮਹਾਰਾਜ ਚੌਥੀ ਪੌੜੀ 'ਚ ਦੱਸਦੇ ਨੇ। ਲੇਕਿਨ ਫਿਰ ਗੱਲ ਇੱਥੋਂ ਹੀ ਆਰੰਭ ਕਰਦੇ ਨੇ ਕਿ ਸਾਚਾ ਸਾਹਿਬ, ਉਹ ਹੁਕਮੀ ਸੱਚ ਹੈ। ਤੇ ਸਾਹਿਬ ਕਹਿੰਦੇ ਨੇ ਮਾਲਕ ਨੂੰ। ਸਹੀ ਮਾਇਨਿਆਂ ਦੇ ਵਿੱਚ ਉਹ ਮਾਲਕ ਹੈ, ਬਾਕੀ ਜਿੰਨੀ ਮਲਕੀਅਤ ਦੇ ਦਾਅਵੇ ਨੇ ਸਭ ਝੂਠੇ ਨੇ। ਜਿਸ ਦਿਨ ਕੋਈ ਆਪਣੇ ਮਨ ਦਾ ਮਾਲਕ ਹੋ ਜਾਂਦਾ ਹੈ, ਅਜੇ ਤੇ ਮਨੁੱਖ ਇੰਦਰੀਆਂ ਦਾ, ਮਨ ਦਾ ਗੁਲਾਮ ਹੈ, ਤੇ ਜਿਸ ਦਿਨ ਮਾਲਕ ਹੋ ਜਾਂਦਾ ਹੈ, ਹਿੰਦੁਸਤਾਨ ਦੀ ਪੁਰਾਣੀ ਧਾਰਮਿਕ ਭਾਸ਼ਾ 'ਚ ਉਸ ਨੂੰ ਕਹਿੰਦੇ ਨੇ ਸੁਆਮੀ। ਇਹ ਸੁਆਮੀ ਲਫ਼ਜ਼ ਸੰਤਾਂ ਵਾਸਤੇ, ਸੰਨਿਆਸੀਆਂ ਵਾਸਤੇ ਵਰਤਿਆ ਗਿਆ, ਅੱਖਰੀ ਅਰਥ ਹੈ ਮਾਲਕ। ਵੀ ਇਹ ਆਪਣੇ ਮਨ ਦੇ ਮਾਲਕ ਨੇ, ਮਨ ਦੇ ਗੁਲਾਮ ਨਹੀਂ। ਇਹ ਹੁਣ ਮਨ ਜੋ ਕੁਛ ਆਖੇ ਤੇ ਉਹੀ ਕਰੀ ਜਾਣ, ਇਸ ਤਰ੍ਹਾਂ ਨਹੀਂ। ਇਹ ਗੁਲਾਮ ਨਹੀਂ ਨੇ, ਬੱਝੇ ਹੋਏ ਨਹੀਂ ਨੇ, ਮਨੁੱਖ ਗੁਲਾਮ ਹੈ। ਕਿਸੇ ਨੇ ਇੱਕ ਗਾਲ ਕੱਢੀ ਤੇ ਬੰਦਾ ਕ੍ਰੋਧੀ ਹੋ ਗਿਆ, ਤੇ ਇਹਦਾ ਮਤਲਬ ਹੈ ਗੁਲਾਮ ਹਾਂ ਅਸੀਂ, ਕੋਈ ਵੀ ਸਾਨੂੰ ਕ੍ਰੋਧੀ ਕਰ ਸਕਦਾ ਹੈ। ਇੱਕ ਗਾਲ ਕੱਢੇ ਕੋਈ, ਆਪਾਂ ਕ੍ਰੋਧੀ ਹੋ ਗਏ। ਇਹਦਾ ਮਤਲਬ ਹੈ ਸਾਡੀ ਕ੍ਰੋਧੀ ਹੋਣ ਦੀ ਚਾਬੀ ਦੂਜਿਆਂ ਦੇ ਹੱਥ 'ਚ, ਸਾਨੂੰ ਕਿਸੇ ਵਕਤ ਵੀ ਕ੍ਰੋਧੀ ਕਰ ਸਕਦੇ ਨੇ।
ਕਿਸੇ ਨੇ ਕੋਈ ਮਾੜਾ ਸ਼ਬਦ ਆਖਿਆ ਤੇ ਆਪਾਂ ਸੋਗ ਦੇ ਚ ਪੈ ਗਏ, ਚਿੰਤਾ ਦੇ ਚ ਪੈ ਗਏ, ਅਫਸੋਸ ਦੇ ਚ ਪੈ ਗਏ, ਸਾਰੀ ਰਾਤ ਨੀਂਦ ਨਹੀਂ ਆਈ ਬਈ ਉਹਨੇ ਮਾੜਾ ਸ਼ਬਦ ਕਿਉਂ ਆਖਿਆ। ਤੇ ਇਹਦਾ ਮਤਲਬ ਕੋਈ ਵੀ ਸਾਨੂੰ ਦੁਖੀ ਕਰ ਸਕਦਾ ਹੈ, ਕੋਈ ਵੀ ਪਰੇਸ਼ਾਨ ਕਰ ਸਕਦਾ ਹੈ ਇੱਕ ਬੋਲ ਬੋਲ ਕੇ। ਇਸ ਤਰ੍ਹਾਂ ਦੇ ਬੰਦਿਆਂ ਨੂੰ ਕਹਿੰਦੇ ਨੇ ਕਿ ਇਹਨਾਂ ਦਾ ਜੀਵਨ ਦੂਜਿਆਂ ਦੇ ਹੱਥ 'ਚ ਹੈ। ਕੋਈ ਵੀ ਬੇਚੈਨ ਕਰ ਸਕਦਾ ਹੈ, ਕੋਈ ਵੀ ਪਰੇਸ਼ਾਨ ਕਰ ਸਕਦਾ ਹੈ, ਕੋਈ ਵੀ ਦੁਖੀ ਕਰ ਸਕਦਾ ਹੈ। ਇਹ ਸੁਆਮੀ ਨਹੀਂ। ਅਸਲੀ ਮਾਲਿਕ ਮਨੁੱਖ ਉਸ ਦਿਨ ਹੁੰਦਾ ਹੈ ਆਪਣੇ ਜੀਵਨ ਦਾ, ਜਿਸ ਦਿਨ ਜਗਤ ਜੀਵਨ ਦਾ ਜੋ ਮਾਲਿਕ ਉਹ ਸੱਚਾ ਸਾਹਿਬ ਹੈ, ਉਸ ਨਾਲ ਜੁੜਦਾ ਹੈ, ਫਿਰ ਇਹ ਮਾਲਕ ਹੁੰਦਾ ਹੈ। ਕਿਉਂਕਿ ਰਾਜੇ ਦੀ ਔਲਾਦ ਰਾਜਕੁਮਾਰ ਹੁੰਦੀ ਹੈ, ਉਸ ਜਗਤ ਦੇ ਸੁਆਮੀ ਦਾ ਜੋ ਪੁੱਤਰ ਹੈ, ਜੋ ਉਸ ਨਾਲ ਜੁੜ ਗਿਆ ਹੈ, ਆਖਰ ਉਹ ਗੁਲਾਮ ਥੋੜੀ ਹੋਵੇਗਾ, ਉਹ ਵੀ ਮਾਲਕ ਹੋਵੇਗਾ ਆਪਣੀ ਹੋਂਦ ਦਾ। ਤੋ ਇੱਕ ਤੇ ਉਹ ਜੋ ਮਨ ਦੇ ਅਧੀਨ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ, ਗੁਰਮਤਿ ਦੇ ਵਿੱਚ ਉਹਨਾਂ ਵਾਸਤੇ ਸ਼ਬਦ ਹੈ ਮਨਮੁਖ। ਜੋ ਮਨ ਨੇ ਕਹਿਣਾ ਹੈ, ਕਰਨਾ ਹੈ, ਗੁਲਾਮ ਨੇ, ਬੱਝੇ ਹੋਏ ਨੇ। ਤੇ ਮਨ ਦੀ ਇਹ ਹਾਲਤ ਹੈ, ਕਦੀ ਦੁਖੀ ਹੋ ਜਾਂਦਾ ਹੈ, ਕਦੀ ਸੁਖੀ, ਇੱਕ ਰਸਤੇ ਹੈ ਨੇ। ਚਾਰ ਬੰਦੇ ਭਲਾ ਭਲਾ ਆਖਣ ਲੱਗ ਪੈਣ ਤੇ ਬੰਦਾ ਗੁਬਾਰੇ ਦੀ ਤਰ੍ਹਾਂ ਫੁੱਲ ਜਾਂਦਾ ਹੈ, ਤੇ ਚਾਰ ਬੰਦੇ ਬੁਰਾ ਬੁਰਾ ਆਖਣ ਲੱਗ ਪੈਣ ਤੇ ਬੰਦਾ ਢੇਰੀ ਢਾਹ ਕੇ ਬੈਠ ਜਾਂਦਾ ਹੈ। ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ। ਜਗਤ ਬੁਰਾ ਬੁਰਾ ਕਹਿੰਦਾ ਹੈ, ਆਖਣ ਦਿਓ। ਜਗਤ ਭਲਾ ਭਲਾ ਕਹਿੰਦਾ ਹੈ, ਆਖਣ ਦਿਓ। ਕੋਈ ਭਲਾ ਭਲਾ ਕਹਿੰਦਾ ਅਸੀਂ ਕੋਈ ਫੁੱਲ ਜਾਣਾ, ਉਹਦੇ ਭਲਾ ਭਲਾ ਆਖਣ ਨਾਲ ਕੋਈ ਅਸੀਂ ਭਲੇ ਹਾਂ। ਤੇ ਜੇ ਕੋਈ ਬੁਰਾ ਬੁਰਾ ਆਖਦਾ ਹੈ ਤੇ ਸਾਡੇ ਬਾਰੇ ਕਿਸੇ ਨੂੰ ਫੈਸਲਾ ਕਰਨ ਦਾ ਕੀ ਹੱਕ ਹੈ? ਅਸੀਂ ਆਪਣਾ ਫੈਸਲਾ ਆਪ ਕਰਨਾ ਹੈ। ਤੂੰ ਖੁਦ ਬਾ ਮੁਨਸਫ ਸ਼ੁੱਧ। ਸ਼ੇਖ ਸਾਦੀ ਕਹਿੰਦੇ ਤੂੰ ਆਪਣਾ ਫੈਸਲਾ ਆਪ ਕਰਕੇ ਤੂੰ ਕੀ ਹੈ? ਤੂੰ ਦੂਜਿਆਂ ਤੋਂ ਕਿਉਂ ਫੈਸਲੇ ਕਰਾਨਾ ਹੈ ਕਿ ਤੂੰ ਕੀ ਹੈ? ਹਰ ਬੰਦਾ ਦੂਜੇ ਤੀਜਿਆਂ ਤੋਂ ਫੈਸਲੇ ਕਰਾਂਦਾ ਹੈ ਆਪਣੀ ਜ਼ਿੰਦਗੀ ਬਾਰੇ ਕਿ ਮੈਂ ਕੀ ਹਾਂ, ਮੈਂ ਭਗਤ ਹਾਂ ਕਿ ਨਹੀਂ, ਮੈਂ ਦਾਨੀ ਗਿਆਨੀ ਹੈਗਾ ਕਿ ਨਹੀਂ, ਮੈਂ ਸ਼ਰੀਫ ਹੈਗਾ, ਮੈਂ ਚੰਗੀ ਸੇਵਾ ਕੀਤੀ ਹੈ ਕਿ ਨਹੀਂ, ਹੁਣ ਲੋਕੀ ਕੀ ਆਖਦੇ ਨੇ। ਤੇ ਇਹਦਾ ਮਤਲਬ ਹੈ ਤੂੰ ਲੋਕਾਂ ਦਾ ਗੁਲਾਮ ਹੈ। ਅਜੇ ਇਸਨੇ ਧਾਰਮਿਕ ਮਰਿਆਦਾ ਨੂੰ ਨਹੀਂ ਜਾਣਿਆ, ਨਹੀਂ ਸਮਝਿਆ। ਲੋਕੀ ਕੀ ਆਖਣਗੇ, ਜਗਤ ਕੀ ਆਖੇਗਾ, ਅਗਰ ਇਸ ਤਰੀਕੇ ਨਾਲ ਬ੍ਰਹਮ ਗਿਆਨੀ ਸੋਚਣ ਲੱਗ ਪੈਣ ਤਾਂ ਭਗਤ ਬ੍ਰਹਮ ਗਿਆਨੀ ਜਗਤ ਦੇ ਵਿੱਚ ਕੁਝ ਵੀ ਨਹੀਂ ਕਰ ਸਕਦੇ। ਉਹ ਤੇ ਸਾਫ਼ ਇਸ ਢੰਗ ਨਾਲ ਜੀਂਦੇ ਨੇ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਡਾਰ, ਕਿਉਂਕਿ ਆਪਣੇ ਮਾਲਕ ਨੇ।
ਆਪਣੇ ਸੁਆਮੀ ਨੇ। ਸੰਸਾਰ ਦੇ ਵਿੱਚ ਕੋਈ ਵਿਰਲਾ ਹੀ ਹੋਵੇਗਾ ਜੋ ਆਪਣੇ ਜੀਵਨ ਦਾ ਮਾਲਕ ਹੋਵੇ। ਕਹਿ ਦਿੰਦਾ ਹੈ ਮੈਂ ਮਕਾਨ ਦਾ ਮਾਲਕ ਹਾਂ, ਧਨ ਦਾ ਮਾਲਕ ਹਾਂ, ਪਰਿਵਾਰ ਦਾ ਮਾਲਕ ਹਾਂ, ਸਾਜ਼ੋ ਸਮਾਨ ਦਾ ਮਾਲਕ ਹਾਂ। ਪਰ ਕਮਾਲ ਦੀ ਗੱਲ, ਇਸ ਦੀ ਮਲਕੀਅਤ ਨੂੰ ਦੇਖ ਕੇ ਹੈਰਾਨਗੀ ਆਉਂਦੀ, ਜਿਹੜਾ ਜੀਵਨ ਤੇਰੇ ਕੋਲ ਹੈ ਇਸ ਦਾ ਤੂੰ ਮਾਲਕ ਨਹੀਂ, ਗੁਲਾਮ ਹੈ। ਮਨ ਤੇਰੇ ਕੋਲ ਬੜੇ ਬੜੇ ਅਨਰਥ ਕਰਾ ਲੈਂਦਾ ਹੈ। ਜਦ ਬੰਦਾ ਕੋਈ ਪਸ਼ਚਾਤਾਪ ਦੇ ਵਿੱਚ ਬੈਠਾ ਹੋਵੇ, ਪਸ਼ਚਾਤਾਪ ਕਰ ਰਿਹਾ ਹੋਵੇ, ਇਹਦਾ ਮਤਲਬ ਹੈ ਕਿ ਪਸ਼ਚਾਤਾਪ ਉਹ ਇਸ ਵਾਸਤੇ ਕਰ ਰਿਹਾ ਕਿ ਮੈਂ ਕਰਨਾ ਨਹੀਂ ਸੀ, ਮੇਰੇ ਕੋਲ ਹੋ ਗਿਆ, ਕਿਉਂ ਹੋ ਗਿਆ? ਇਹ ਮੈਂ ਬੋਲਣਾ ਨਹੀਂ ਸੀ, ਬੋਲਿਆ ਗਿਆ। ਇਹ ਮੈਂ ਕਰਨਾ ਨਹੀਂ ਸੀ, ਹੋ ਗਿਆ। ਤੇ ਇਹਦਾ ਮਤਲਬ ਤੂੰ ਆਪਣੀ ਕ੍ਰਿਤ ਦਾ ਮਾਲਕ ਨਹੀਂ ਹੈ, ਤੂੰ ਆਪਣੇ ਬੋਲ ਚਾਲ ਦਾ ਵੀ ਮਾਲਕ ਨਹੀਂ ਹੈ। ਬਈ ਮੈਂ ਕਹਿਣਾ ਨਹੀਂ ਸੀ, ਕਹਿ ਗਿਆ। ਮੈਂ ਕਰਨਾ ਨਹੀਂ ਸੀ, ਕਰ ਗਿਆ। ਕ੍ਰੋਧ ਤੋਂ ਬਾਅਦ ਤੇ ਅਕਸਰ ਬੰਦੇ ਕੋਲ ਸਿਵਾਏ ਪਸ਼ਚਾਤਾਪ ਦੇ ਹੋਰ ਕੁਝ ਨਹੀਂ ਆਉਂਦਾ। ਤੇ ਪਸ਼ਚਾਤਾਪ ਇਸ ਗੱਲ ਦਾ ਸਬੂਤ ਹੈ ਕਿ ਮਨੁੱਖ ਆਪਣੀ ਹੋਂਦ ਦਾ, ਆਪਣੇ ਜੀਵਨ ਦਾ ਮਾਲਕ ਨਹੀਂ ਹੈ, ਗੁਲਾਮ ਹੈ। ਧਰਮ ਦਾ ਸਭ ਤੋਂ ਵੱਡਾ ਫਲ ਵੀ ਮੰਨਿਆ ਗਿਆ ਹੈ ਮੋਕਸ਼, ਮੁਕਤੀ। ਮੁਕਤੀ ਦਾ ਮਤਲਬ ਕੀ? ਆਜ਼ਾਦੀ, ਕੋਈ ਬੰਧਨ ਨਹੀਂ। ਕਹਿਤ ਕਬੀਰ ਜੋ ਹਰ ਧਿਆਵੇ ਜੀਵਤ ਬੰਧਨ ਤੋਰੇ, ਉਹ ਬੰਧਨ ਤੋੜ ਦਿੰਦਾ ਹੈ। ਤੇ ਮੁਕਤ ਕੌਣ ਹੈ? ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਬੰਧਨ ਤੋਰੇ ਹੋਵੇ ਮੁਕਤ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋ ਬੰਧਨਾਂ ਤੋਂ ਤੋੜ ਦਿੰਦਾ ਹੈ, ਮੁਕਤ ਹੋ ਜਾਂਦਾ ਹੈ। ਤੇ ਬੰਧਨ ਕੀ ਨੇ? ਬੰਧਨ ਔਗਣ ਜੇਤੜੇ ਤੇਤੜੇ ਗਲੀ ਜ਼ੰਜੀਰ। ਕਈ ਦਫਾ ਮਨੁੱਖ ਬੜੀ ਮੁਸ਼ਕਿਲ ਨਾਲ ਇੱਕ ਜ਼ੰਜੀਰ ਨੂੰ ਤੋੜਦਾ ਹੈ ਤੇ 10 ਜ਼ੰਜੀਰਾਂ ਹੋਰ ਗਲ ਵਿੱਚ ਪਾ ਲੈਂਦਾ ਹੈ। ਇੱਕ ਕੜੀ ਨੂੰ ਤੋੜਦਾ ਹੈ ਬੜੀ ਮੁਸ਼ਕਿਲ ਨਾਲ, ਇੱਕ ਹੱਥ ਕੜੀ ਨੂੰ, ਤੇ 10 ਹੋਰ ਪਾ ਲੈਂਦਾ ਹੈ। ਔਗਣਾਂ ਦੀਆਂ ਫਾਈਆਂ, ਔਗਣਾਂ ਦੀਆਂ ਜ਼ੰਜੀਰਾਂ ਰੋਜ਼-ਰੋਜ਼ ਮਨੁੱਖ ਦੀਆਂ ਵੱਧਦੀਆਂ ਨੇ, ਘਟਦੀਆਂ ਨਹੀਂ। ਔਰ ਐਸਾ ਨਹੀਂ ਹੈ ਕਿ ਤੋੜਦਾ ਨਹੀਂ ਹੈ, ਕਿਧਰੇ ਇੱਕ ਅੱਧ ਜ਼ੰਜੀਰ ਨੂੰ ਤੋੜਦਾ 10 ਪਾ ਲੈਂਦਾ। ਇੱਕ ਕਿਧਰੇ ਬੜੀ ਮੁਸ਼ਕਿਲ ਨਾਲ ਗੁਰਦੁਆਰੇ ਆ ਕੇ ਕੋਈ ਇੱਕ ਅੱਧ ਕੰਮ ਚੰਗਾ ਕੀਤਾ ਤੇ ਦਿਨ ਭਰ ਦੇ ਵਿੱਚ 10-20 ਮਾੜੇ ਕਰ ਛੱਡੇ। ਇੱਕ ਕੜੀ ਤੋੜੀ ਹੈ, 10 ਕੜੀਆਂ ਹੱਥ 'ਚ ਪਾ ਲਈਆਂ। ਨਾਨਕ ਔਗਣ ਜੇਤੜੇ। ਤੇ ਔਗਣ ਪਤਾ ਕਿੰਨੇ ਕਿੰਨੇ ਬੰਦੇ ਦੇ?
ਮਹਾਰਾਜ ਗੁਰੂ ਨਾਨਕ ਦੇਵ ਜੀ ਦੱਸਦੇ ਨੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇ ਤੇ ਔਗਣ ਹਮਾਰੇ। ਐਨੇ ਔਗਣ ਨੇ, ਇੰਨੀਆਂ ਫਾਹੀਆਂ ਨੇ, ਇੰਨੀਆਂ ਜ਼ੰਜੀਰਾਂ ਨੇ, ਤੇ ਜਿਹੜਾ ਇਤਨੀਆਂ ਜ਼ੰਜੀਰਾਂ ਦੇ ਚ ਜਕੜਿਆ ਹੋਵੇ ਮਾਲਕ ਥੋੜੀ ਹੈ, ਉਹ ਮਾਲਕ ਨਹੀਂ ਹੈ। ਮਾਲਕ ਕੌਣ ਹੈ? ਸਾਹਿਬ ਕਹਿੰਦੇ ਨੇ ਸਾਚਾ ਸਾਹਿਬ। ਉਹ ਜੋ ਸੱਚ ਹੈ, ਉਹ ਜੋ ਸਾਚਾ ਹੈ, ਉਹ ਮਾਲਕ ਵੀ ਹੈ ਜਗਤ ਦਾ, ਕ੍ਰਿਤ ਦਾ ਆਪਣਾ। ਅਸੀਂ ਜਿਸ ਮਕਾਨ ਨੂੰ ਕਈ ਦਫਾ ਜਿਸ ਜ਼ਮੀਨ ਨੂੰ ਕਹਿ ਦਿੰਦੇ ਹਾਂ ਸਾਡੀ ਮਲਕੀਅਤ ਹੈ, ਗੁਲਾਮ ਹੈ ਸਾਡੀ, ਅਸੀਂ ਇਸ ਦੇ ਮਾਲਕ ਹਾਂ। ਜਿਸ ਚੀਜ਼ ਨੂੰ ਅਸੀਂ ਕਹਿ ਦਈਏ ਨਾ ਅਸੀਂ ਇਸ ਦੇ ਮਾਲਕ ਹਾਂ, ਦੂਜੀ ਚੀਜ਼ ਆਪੇ ਗੁਲਾਮ ਹੋ ਜਾਂਦੀ ਹੈ। ਅਸੀਂ ਮਾਲਕ ਹਾਂ। ਤੇ ਪੁਰਖਾ ਇੱਥੇ ਤੇ ਤੇਰੇ ਜੈਸੇ ਮਾਲਕ ਪਤਾ ਨਹੀਂ ਪਹਿਲੇ ਕਿਤਨੇ ਹੋ ਚੁੱਕੇ ਨੇ। ਜਿਸ ਜ਼ਮੀਨ ਦਾ ਤੂੰ ਅੱਜ ਮਾਲਕ ਹੈ, ਤੈਥੋਂ ਪਹਿਲੇ ਕੋਈ ਹੋਰ ਸੀ, ਉਸ ਤੋਂ ਪਹਿਲੇ ਕੋਈ ਹੋਰ ਸੀ, ਤੈਥੋਂ ਬਾਅਦ ਕੋਈ ਹੋਰ ਹੋਵੇਗਾ। ਜ਼ਮੀਨ ਬਣੀ ਹੋਈ ਹੈ, ਮਾਲਕ ਬਦਲਦੇ ਗਏ। ਤੇ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਗੁਲਾਮ ਬਦਲ ਗਏ, ਮਾਲਕ ਤੇ ਆਪਣੀ ਥਾਂ ਤੇ ਮੌਜੂਦ ਹੈ। ਦੇਖੋ, ਮਕਾਨ ਨੂੰ ਅੱਗ ਲੱਗ ਜਾਏ, ਦੀਵਾਲੀਆ ਹੋ ਜਾਏ, ਬੰਦੇ ਦਾ ਧਨ ਨਾਸ ਹੋ ਜਾਏ, ਜਾਂ ਬੰਦੇ ਕੋਲ ਧਨ ਚਲਾ ਜਾਏ ਤੇ ਧਨ ਨਹੀਂ ਰੋਂਦਾ, ਬੰਦਾ ਰੋਂਦਾ। ਧਨ ਚਲਾ ਗਿਆ, ਕੋਈ ਧਨ ਥੋੜੀ ਰੋਂਦਾ ਹੈ। ਮਕਾਨ ਥੋੜੀ ਰੋਵੇਗਾ, ਮਨੁੱਖ ਰੋਵੇਗਾ। ਇਸ ਨੂੰ ਭਗਤ ਕਬੀਰ ਨੇ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ। ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰੋ ਔਰ ਹੀ ਹੋਵੇ। ਬੜਾ ਸੋਹਣਾ ਰੂਪ ਭਗਤ ਕਬੀਰ ਨੇ ਦੱਸਿਆ। ਖਸਮ ਮਰੇ, ਧਨ ਸੰਪਦਾ ਦਾ ਕੋਈ ਮਾਲਕ ਅਖਵਾਣ ਵਾਲਾ ਜੇ ਮਰ ਗਿਆ, ਮਕਾਨ ਦਾ ਮਾਲਕ, ਧਨ ਦਾ ਮਾਲਕ, ਸੰਪਦਾ ਦਾ ਮਾਲਕ, ਤੋ ਧਨ ਸੰਪਦਾ ਰੋਂਦੀ ਨਹੀਂ, ਮਾਇਆ ਨਹੀਂ ਰੋਂਦੀ। ਵੀ ਖਸਮ ਮਰ ਗਿਆ, ਮਾਲਕ ਮਰ ਗਿਆ ਤੇ ਰੋਣਾ ਚਾਹੀਦਾ ਉਹਨੂੰ, ਨਹੀਂ ਰੋਂਦੀ। ਕਿਉਂ? ਉਸ ਰਖਵਾਰੋ ਔਰ ਹੀ ਹੋਵੇ, ਉਹਦਾ ਹੋਰ ਕੋਈ ਰਖਵਾਲਾ ਬਣ ਜਾਂਦਾ ਹੈ। ਪਿਓ ਮਰ ਗਿਆ, ਪੁੱਤਰ ਰਖਵਾਲਾ ਬਣ ਜਾਂਦਾ, ਪੋਤਰਾ ਰਖਵਾਲਾ ਬਣ ਜਾਂਦਾ, ਲਾਵਾਰਿਸ ਹੈ, ਗੌਰਮੈਂਟ ਰਖਵਾਲੀ ਬਣ ਜਾਂਦੀ ਹੈ, ਕੋਈ ਨਾ ਕੋਈ ਬਣ ਜਾਂਦਾ ਹੈ। ਇਸ ਵਾਸਤੇ ਕੁਝ ਵਿਚਾਰਕ ਸੰਪਦਾ ਨੂੰ, ਮਾਇਆ ਨੂੰ ਸਦੀਵੀ ਸੁਹਾਗਣ ਕਹਿੰਦੇ ਨੇ। ਇਹਦਾ ਕੋਈ ਨਾ ਕੋਈ ਮਾਲਕ ਹੋਣ ਦਾ ਦਾਅਵਾ ਕਰਦਾ ਹੀ ਹੈ। ਪਰ ਖਸਮ ਮਰੇ ਤੋ ਨਾਰ ਨਾ ਰੋਵੇ, ਮਾਲਕ ਮਰ ਗਿਆ ਹੈ, ਇਹ ਨਾਰੀ ਰੋਂਦੀ ਨਹੀਂ, ਭਾਵ ਧਨ ਸੰਪਦਾ ਰੋਂਦੀ ਨਹੀਂ ਵੀ ਮੇਰਾ ਮਾਲਕ ਚਲਾ ਗਿਆ। ਇਹਦਾ ਮਤਲਬ ਹੈ ਕੋਈ ਮਾਲਕ ਨਾਲ ਸੰਬੰਧ ਨਹੀਂ ਸੀ ਤੇ ਅਸਲੀ ਉਹ ਮਾਲਕ ਹੈ ਵੀ ਨਹੀਂ ਸੀ। ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰੋ ਔਰ ਹੀ ਹੋਵੇ। ਰਖਵਾਰੇ ਕਾ ਹੋਏ ਬਿਨਾਸ਼, ਆਗੇ ਨਰਕ ਇਹਾਂ ਭੋਗ ਬਿਲਾਸ। ਜਿਹੜਾ ਦੂਜਾ ਰਖਵਾਲਾ ਹੁੰਦਾ ਉਹ ਵੀ ਨਾਸ ਹੋ ਜਾਂਦਾ ਹੈ, ਉਹ ਵੀ ਨਹੀਂ ਰਹਿੰਦਾ।
ਫਿਰ ਮਾਇਆ ਦੇ ਧਨ ਸੰਪਦਾ ਦੇ ਤਿੰਨ ਰੂਪ ਕਬੀਰ ਨੇ ਬਿਆਨ ਕਰ ਦਿੱਤੇ। ਸੁਹਾਗਨ ਕਿਰਪਨ ਕੀ ਪੂਤੀ, ਸੇਵਕ ਤਜ ਜਗਤ ਸਿਉ ਸੂਤੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਾਕ ਭਗਤ ਕਬੀਰ ਦੇ। ਕਬੀਰ ਕਹਿੰਦੇ ਨੇ ਜਿਹੜੀ ਧਨ ਸੰਪਦਾ ਹੈ ਨਾ, ਇਹ ਸ਼ੂਮ ਦੀ ਤੇ ਧੀ ਹੈ ਤੇ ਭਗਤਾਂ ਦੀ ਦਾਸੀ ਹੈ, ਸੰਸਾਰੀਆਂ ਦੀ ਇਸਤਰੀ ਹੈ। ਇਹਦੇ ਤਿੰਨ ਰੂਪ ਬਿਆਨ ਕੀਤੇ ਭਗਤ ਕਬੀਰ ਨੇ। ਲੇਕਿਨ ਹਕੀਕਤ ਇਹ ਹੈ, ਮਾਲਕ ਕੋਈ ਵੀ ਨਹੀਂ, ਨਾ ਮਨੁੱਖ ਆਪਣੇ ਮਨ ਦਾ ਮਾਲਕ, ਨਾ ਆਪਣੇ ਤਨ ਦਾ ਮਾਲਕ। ਜਿਸ ਦਿਨ ਉਸ ਪਰਮ ਮਾਲਕ ਨਾਲ ਮਨੁੱਖ ਦਾ ਸੰਬੰਧ ਜੁੜਦਾ ਹੈ, ਸਾਡੇ ਦੇਸ਼ ਵਿੱਚ ਇਸ ਤਰ੍ਹਾਂ ਦੇ ਸਾਧੂ ਸੰਤਾਂ ਨੂੰ ਇਸ ਸ਼ਬਦ ਨਾਲ ਨਿਵਾਜਿਆ ਗਿਆ, ਇਹ ਸੁਆਮੀ ਹੈ, ਇਹ ਆਪਣੇ ਆਪ ਦਾ ਮਾਲਕ ਹੈ। ਇਹਨੂੰ ਕੋਈ ਰੁਲਾਣਾ ਚਾਹੇ ਤੇ ਰੁਲਾ ਨਹੀਂ ਸਕਦਾ, ਇਹਨੂੰ ਕੋਈ ਪਰੇਸ਼ਾਨ ਕਰਨਾ ਚਾਹੇ ਤਾਂ ਪਰੇਸ਼ਾਨ ਨਹੀਂ ਕਰ ਸਕਦਾ। ਸੁਆਮੀ ਆਪਣੇ ਆਪ ਦੇ ਮਾਲਕ ਨੇ। ਤੱਤੀ ਤਵੀ ਤੇ ਵੀ ਬਿਠਾ ਦਿੱਤਾ ਹੈ ਵਕਤ ਦੀ ਹਕੂਮਤ ਨੇ ਤੇ ਜ਼ਾਲਮਾਂ ਨੇ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਮੁਸਕਰਾਹਟ ਦੇ ਵਿੱਚ ਕੋਈ ਫਰਕ ਨਹੀਂ ਪਿਆ। ਸੁਆਮੀ ਨੇ, ਮਾਲਕ ਨੇ ਆਪਣੇ ਆਪ ਦੇ। ਗੁਲਾਮ ਤੇ ਨਿੱਕੀ ਜਿਹੀਆਂ ਗੱਲ ਦੇ ਉੱਤੇ ਰੋ ਉੱਠੇਗਾ, ਪਿੱਟ ਉੱਠੇਗਾ। ਜਗਤ ਦੇ ਵਿੱਚ ਆਪਣੇ ਜੀਵਨ ਦਾ ਕਦੀ ਕਦਾਈ ਕੋਈ ਮਾਲਕ ਹੁੰਦਾ ਹੈ। ਇੱਕ ਅਵਤਾਰੀ ਪੁਰਸ਼ ਉਹ ਮਾਲਕ ਨੇ, ਜਗਤ ਦੇ ਵਿੱਚ ਕੁਝ ਕੰਮ ਕਰਨ ਆਏ ਨੇ। ਇੱਕ ਜਿਸ ਨੇ ਜਪ ਜਪ ਕੇ ਉਸ ਮਾਲਕ ਨਾਲ ਸੰਬੰਧ ਜੋੜ ਲਏ, ਤੇ ਜਿਸ ਦਾ ਮਾਲਕ ਨਾਲ ਸੰਬੰਧ ਜੁੜ ਗਿਆ ਉਹ ਗੁਲਾਮ ਨਹੀਂ ਰਹੇਗਾ। ਮਾਲਕ ਦਾ ਪੁੱਤਰ ਫਿਰ ਮਾਲਕ ਹੋਵੇਗਾ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਪਰਿਪੂਰਨ ਪ੍ਰਮਾਤਮਾ ਨੂੰ ਕਹਿੰਦੇ ਨੇ ਸੱਚ, ਗੁਰੂ ਨਾਨਕ ਦੀ ਦ੍ਰਿਸ਼ਟੀ ਜੋ ਸੱਚ ਹੈ ਉਹ ਪ੍ਰਮਾਤਮਾ ਹੈ, ਜੋ ਪ੍ਰਮਾਤਮਾ ਹੈ ਉਹ ਸੱਚ ਹੈ। ਤੇ ਸੱਚ ਦੇ ਵਿੱਚ ਸੱਚ ਲੀਨ ਹੋ ਸਕਦਾ ਹੈ, ਤੋ ਸਚਿਆਰ ਕਿਵੇਂ ਬਣੀ ਹੈ? ਪ੍ਰਥਮ ਪੌੜੀ 'ਚ ਦੱਸ ਦਿੱਤਾ, ਉਸ ਸੱਚ ਦੀ ਰਜ਼ਾ ਦੇ ਵਿੱਚ ਚੱਲਣਾ ਹੈ, ਉਸ ਹੁਕਮੀ ਦੀ ਰਜ਼ਾ ਦੇ ਵਿੱਚ ਚੱਲਣਾ ਹੈ। ਉਹਦੀ ਰਜ਼ਾ ਕੀ ਹੈ? ਉਹਦੀ ਰਜ਼ਾ ਦੇ ਵਿੱਚ ਸਭ ਕੁਝ ਹੋ ਰਿਹਾ ਹੈ। ਆਕਾਰ ਹੈ, ਦੁੱਖ ਨੇ, ਸੁੱਖ ਨੇ। ਦੁੱਖ ਆਇਆ ਧਨਵਾਦ, ਸੁੱਖ ਆਇਆ ਧਨਵਾਦ, ਜੈਸਾ ਸਰੀਰ ਮਿਲਿਆ ਧਨਵਾਦ ਕਰ। ਇਸ ਤਰੀਕੇ ਨਾਲ ਜਦ ਹੁਕਮ ਦੀ ਰਜ਼ਾ ਦੇ ਵਿੱਚ ਕੋਈ ਚੱਲਦਾ ਹੈ ਤਾਂ ਫਿਰ ਉਹ ਹੁਕਮੀ ਦੇ ਭੇਦ ਨੂੰ ਜਾਣ ਲੈਂਦਾ ਹੈ। ਉਸ ਹੁਕਮੀ ਦੀ ਗਾਥਾ ਮਨੁੱਖ ਨੇ ਆਪਣੀ ਵਿਚਾਰ ਦੇ ਮੁਤਾਬਕ, ਆਪਣੇ ਸੁਭਾਅ ਦੇ ਮੁਤਾਬਕ ਵੱਖ-ਵੱਖ ਕਥਨ ਕੀਤੀ ਹੈ। ਸਾਡੇ ਦੇਸ਼ ਦੇ ਵਿੱਚ ਪੁਰਾਣੇ ਰਿਸ਼ੀਆਂ ਦੇ 6 ਸ਼ਾਸਤਰ ਨੇ, ਪਰ ਇੱਕ ਸ਼ਾਸਤਰ ਦੂਜੇ ਨਾਲ ਨਹੀਂ ਮਿਲਦਾ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦਾ ਹਵਾਲਾ ਦਿੰਦੇ ਨੇ। 6 ਘਰ, 6 ਗੁਰ, 6 ਉਪਦੇਸ਼। 6 ਘਰ, ਸ਼ਾਸਤਰ 6 ਨੇ, ਉਹਨਾਂ ਦੇ ਗੁਰੂ 6 ਨੇ, ਆਚਾਰੀਆ ਲਿਖਾਰੀ ਉਹਨਾਂ ਦੇ 6 ਨੇ, ਪਰ ਗਜ਼ਬ ਦੀ ਗੱਲ ਇਹ ਉਹਨਾਂ ਦਾ ਉਪਦੇਸ਼ ਵੀ 6 ਤਰ੍ਹਾਂ ਦਾ ਹੈ, ਇੱਕ ਤਰ੍ਹਾਂ ਦਾ ਨਹੀਂ। ਉਹਨਾਂ ਦੀ ਵਿਚਾਰਧਾਰਾ ਵੀ ਇੱਕ ਨਹੀਂ। 6 ਘਰ, 6 ਗੁਰ, 6 ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਇਹਨਾਂ 6 ਗੁਰੂਆਂ ਦਾ ਗੁਰੂ ਉਹ ਇੱਕ ਹੈ। ਆਦ ਅੰਤ ਏਕ ਹੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਗਿਆਨ ਤੇ ਸਾਰਿਆਂ ਨੇ ਉਸ ਤੋਂ ਲਿਆ, ਉਸ ਨਾਲ ਜੁੜ ਕੇ, ਪਰ ਆਪਣੇ ਮਨ ਦੇ ਮੁਤਾਬਕ ਸਾਰਿਆਂ ਨੇ ਵੱਖ-ਵੱਖ ਰੂਪ ਪਰਮਾਤਮਾ ਦਾ ਜਾਣਿਆ ਤੇ ਵੱਖ-ਵੱਖ ਢੰਗ ਨਾਲ ਪਰਮਾਤਮਾ ਸੰਬੰਧੀ ਵਿਚਾਰ ਪੇਸ਼ ਕੀਤੇ ਨੇ। ਇਹ ਆਪਣੀ ਆਪਣੀ ਇੱਕ ਦ੍ਰਿਸ਼ਟੀ ਆਉਂਦੀ ਹੈ। ਜੈਸੇ ਇੱਕ ਖਿੜਿਆ ਹੋਇਆ ਕਮਲ ਦਾ ਫੁੱਲ ਹੈ, ਉਹਨੂੰ ਅਗਰ ਇੱਕ ਕੁੱਤਾ ਵੇਖੇ ਨਾ ਤੇ ਉਹਨੇ ਆਪਣੀ ਦ੍ਰਿਸ਼ਟੀ ਨਾਲ ਵੇਖਣਾ ਹੈ, ਤੇ ਇੱਕ ਬਿੱਲੀ ਵੇਖੇ ਤੇ ਇਹ ਨਾ ਸੋਚਣਾ ਜੋ ਕੁੱਤੇ ਨੂੰ ਦਿਖਾਈ ਦੇ ਰਿਹਾ ਉਹੀ ਬਿੱਲੀ ਨੂੰ ਦਿਖਾਈ ਦੇ ਰਿਹਾ, ਕਤਈ ਨਹੀਂ। ਭਾਵੇਂ ਫੁੱਲ ਇੱਕ ਹੈ, ਪਰ ਜੋ ਕੁੱਤੇ ਨੂੰ ਦਿਖਾਈ ਦਿੱਤਾ ਹੈ ਉਹ ਬਿੱਲੀ ਨੂੰ ਉਹ ਨਹੀਂ ਦਿਖਾਈ ਦੇ ਰਿਹਾ। ਪਰ ਇੱਕ ਸਰਪ ਵੀ ਵੇਖ ਰਿਹਾ, ਸੱਪ ਉਸੇ ਹੀ ਫੁੱਲ ਨੂੰ, ਉਹ ਕੁਝ ਹੋਰ ਵੇਖ ਰਿਹਾ, ਉਹ ਨਹੀਂ ਵੇਖ ਰਿਹਾ ਜੋ ਬਿੱਲੀ ਵੇਖ ਰਹੀ ਹੈ ਜਾਂ ਕੁੱਤਾ ਵੇਖ ਰਿਹਾ। ਉਸੇ ਖਿੜੇ ਹੋਏ ਕਮਲ ਦੇ ਫੁੱਲ ਨੂੰ ਇੱਕ ਬੁਲਬੁਲ ਵੇਖਦੀ ਹੈ, ਉਹਦੇ ਵੇਖਣ ਦਾ ਆਪਣਾ ਢੰਗ ਹੈ। ਔਰ ਉਸੇ ਖਿੜੇ ਹੋਏ ਕਮਲ ਦੇ ਫੁੱਲ ਨੂੰ ਇੱਕ ਆਮ ਸਾਧਾਰਨ ਮਨੁੱਖ ਵੇਖਦਾ ਹੈ, ਤੇ ਇਸ ਚੱਕਰ 'ਚ ਨਾ ਪੈਣਾ ਉਹ ਸਾਧਾਰਨ ਮਨੁੱਖ ਜੋ ਕੁਝ ਵੇਖਦਾ ਪਿਆ ਉਹਨੂੰ ਉਹੀ ਦਿਖਾਈ ਦੇ ਰਿਹਾ ਹੈ ਜੋ ਬੁਲਬੁਲ ਨੂੰ ਦਿਖਾਈ ਦੇ ਰਿਹਾ, ਕਤਈ ਨਹੀਂ। ਜੋ ਬੁਲਬੁਲ ਨੂੰ ਦਿਖਾਈ ਦੇ ਰਿਹਾ ਹੈ ਉਹ ਬਿੱਲੀ ਨੂੰ ਦਿਖਾਈ ਦੇ ਰਿਹਾ, ਕਤਈ ਨਹੀਂ। ਸਾਰਿਆਂ ਦੀਆਂ ਅੱਖਾਂ ਵੱਖ-ਵੱਖ, ਸਾਰਿਆਂ ਦੀਆਂ ਨਜ਼ਰਾਂ ਵੱਖ-ਵੱਖ, ਸਾਰਿਆਂ ਦੇ ਨਜ਼ਾਰੇ ਵੱਖ-ਵੱਖ, ਇਸ ਵਾਸਤੇ ਸਾਰਿਆਂ ਵਾਸਤੇ ਫੁੱਲ ਵੱਖ-ਵੱਖ ਹੋ ਗਏ। ਇੱਕ ਸਿਆਣਾ ਮਨੁੱਖ ਉਸ ਫੁੱਲ ਨੂੰ ਵੇਖ ਰਿਹਾ ਹੈ, ਦਾਰਸ਼ਨਿਕ ਹੈ, ਫਿਲਾਸਫਰ ਹੈ, ਉਹ ਕਿਸੇ ਆਪਣੇ ਢੰਗ ਨਾਲ ਵੇਖਦਾ ਪਿਆ। ਇੱਕ ਕਵੀ ਹੈ, ਉਸ ਫੁੱਲ ਨੂੰ ਵੇਖ ਰਿਹਾ ਹੈ, ਉਹਦੀ ਤੱਕਣੀ ਕੁਝ ਹੋਰ ਹੈ, ਉਹਦੀ ਦ੍ਰਿਸ਼ਟੀ ਕੁਝ ਹੋਰ ਹੈ। ਇੱਕ ਸਾਧਾਰਨ ਮਨੁੱਖ ਨੇ ਵੇਖਿਆ, ਇੱਕ ਕਵੀ ਨੇ ਵੀ ਵੇਖਿਆ, ਤੇ ਸਮਝਣਾ ਨਾ ਇਹ ਕਿ ਜੋ ਸਾਧਾਰਨ ਮਨੁੱਖ ਨੇ ਵੇਖਿਆ ਉਹੀ ਕਵੀ ਵੇਖਦਾ ਪਿਆ, ਕਤਈ ਨਹੀਂ। ਉਹਦੇ ਕੋਲ ਆਪਣੀ ਤੱਕਣੀ ਹੈ, ਉਹਦੇ ਕੋਲ ਆਪਣਾ ਹੀ ਵੇਖਣ ਦਾ ਢੰਗ ਹੈ। ਪਰ ਇੱਕ ਸਾਇੰਸਦਾਨ ਵੇਖ ਰਿਹਾ, ਵਿਗਿਆਨਕ ਵੇਖ ਰਿਹਾ, ਉਹਦੇ ਕੋਲ ਆਪਣਾ ਹੀ ਵੇਖਣ ਦਾ ਢੰਗ ਹੈ, ਇਹਦੇ 'ਚ ਕਿੰਨੇ ਖਣਿਜ ਪਦਾਰਥ ਹੋਣਗੇ, ਉਹ ਆਪਣੀ ਪੜਚੋਲ ਦੇ 'ਚ ਪੈ ਜਾਏਗਾ। ਇੱਕ ਭਗਤ ਵੀ ਵੇਖਦਾ ਹੈ, ਤੇ ਜਦ ਇੱਕ ਭਗਤ ਵੇਖਦਾ ਹੈ ਤੇ ਉਹਦੀ ਰਸਨਾ ਕਹਿ ਉੱਠਦੀ ਹੈ, ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿੱਤ ਚਾਰ। ਗੁਰੂ ਅਰਜਨ ਦੇਵ ਜੀ ਮਹਾਰਾਜ, ਹੇ ਪ੍ਰਭੂ, ਇਹ ਖਿੜੇ ਹੋਏ ਕਮਲ ਦੇ ਫੁੱਲ ਮੈਨੂੰ ਤੇਰੇ ਨੇਤਰ ਪ੍ਰਤੀਤ ਹੁੰਦੇ ਨੇ, ਇਹ ਤੇਰੀਆਂ ਖਿੜੀਆਂ ਹੋਈਆਂ ਅੱਖਾਂ ਨੇ, ਤੇਰੇ ਨੇਤਰ ਕਮਲ ਦੀ ਤਰ੍ਹਾਂ ਨੇ। ਤੋ ਇਹ ਵੇਖਣ ਦਾ ਆਪਣਾ ਆਪਣਾ ਇੱਕ ਢੰਗ ਹੈ। ਔਰ ਹਜ਼ਾਰਾਂ ਮਨੁੱਖ ਉਸ ਇੱਕ ਫੁੱਲ ਨੂੰ ਵੇਖਣ ਤੇ ਉਸ ਇੱਕ ਫੁੱਲ ਦੇ ਹਜ਼ਾਰਾਂ ਰੂਪ ਬਣ ਗਏ, ਕਿਉਂਕਿ ਤੱਕਣੀਆਂ ਵੱਖ-ਵੱਖ ਨੇ, ਸਾਰਿਆਂ ਦੀ ਦ੍ਰਿਸ਼ਟੀ ਵੱਖ-ਵੱਖ ਹੈ। ਇਸ ਵਾਸਤੇ ਜੇ ਇੱਕ ਫੁੱਲ ਨੂੰ ਹਜ਼ਾਰਾਂ ਬੰਦੇ ਵੇਖਣ ਤੇ ਉਹਦੇ ਹਜ਼ਾਰਾਂ ਰੂਪ ਬਣ ਜਾਂਦੇ ਨੇ, ਹਜ਼ਾਰਾਂ ਜੀਵ ਵੇਖਣ ਤੇ ਹਜ਼ਾਰਾਂ ਰੂਪ ਬਣ ਜਾਂਦੇ ਨੇ। ਪਰਮਾਤਮਾ ਦਾ ਵੀ ਅਨੁਭਵ ਜਿਸ ਨੂੰ ਹੋਇਆ, ਆਪਣੇ ਸੁਭਾਅ ਦੇ ਮੁਤਾਬਕ ਹੋਇਆ, ਉਹਨੇ ਵੱਖ-ਵੱਖ ਰੂਪ ਬਿਆਨ ਕੀਤੇ ਨੇ। ਔਰ ਮੈਂ ਅਰਜ਼ ਕਰਾਂ, ਇੱਥੇ ਗਲਤ ਆਪਾਂ ਕਿਸੇ ਨੂੰ ਵੀ ਨਹੀਂ ਕਹਿ ਸਕਦੇ, ਕਿਉਂਕਿ ਉਹਦੀ ਆਪਣੀ ਇੱਕ ਤੱਕਣੀ, ਉਹਨੂੰ ਉਹ ਹੀ ਦਿਖਾਈ ਦਿੰਦਾ, ਉਹਦੇ ਆਪਣਾ ਇੱਕ ਵੇਖਣ ਦਾ ਢੰਗ ਹੈ ਔਰ ਉਸ ਢੰਗ ਦੇ ਵਿੱਚ ਉਹ ਜੀ ਰਿਹਾ। ਤੋ ਇਹ ਜਿਹੜੇ 6 ਰਿਸ਼ੀ ਸਨ, ਇਹਨਾਂ ਦੇ ਆਪਣੇ ਜੀਵਨ ਦਾ ਢੰਗ ਸੀ। ਵਿਆਸ ਦਾ ਆਪਣਾ ਜੀਵਨ ਦਾ ਢੰਗ ਸੀ, ਗੌਤਮ ਦਾ ਆਪਣਾ ਜੀਵਨ ਦਾ ਢੰਗ ਸੀ, ਜੈਮਨੀ ਆਪਣੇ ਢੰਗ ਨਾਲ ਸੋਚਦਾ ਹੈ, ਪਤੰਜਲੀ ਆਪਣੇ ਢੰਗ ਨਾਲ ਸੋਚਦਾ ਹੈ। ਤੇ ਇਹਨਾਂ 6 ਰਿਸ਼ੀਆਂ ਨੇ 6 ਸ਼ਾਸਤਰ ਲਿਖੇ ਤੇ ਸਤਿਗੁਰੂ ਕਹਿੰਦੇ ਨੇ 6 ਘਰ, 6 ਗੁਰ, 6 ਉਪਦੇਸ਼। ਉਪਦੇਸ਼ ਵੀ ਇਹਨਾਂ ਦਾ 6 ਤਰ੍ਹਾਂ ਦਾ, ਇੱਕ ਨਹੀਂ। ਇਹਨਾਂ ਨੇ ਇੱਕ ਗੱਲ ਪਰਮਾਤਮਾ ਦੇ ਸੰਬੰਧ ਵਿੱਚ ਨਹੀਂ ਆਖੀ ਤੇ ਪਰਮਾਤਮਾ ਦੀ ਪ੍ਰਾਪਤੀ ਦੇ ਸੰਬੰਧ ਵਿੱਚ ਵੀ ਇੱਕ ਗੱਲ ਨਹੀਂ ਆਖੀ ਵੀ ਉਹਦੀ ਪ੍ਰਾਪਤੀ ਕਿਵੇਂ ਹੋਵੇਗੀ। ਸਭ ਨੇ ਵੱਖ-ਵੱਖ ਸਾਧਨ ਦੱਸੇ ਨੇ। ਤੋ ਸਾਹਿਬ ਕਹਿੰਦੇ ਨੇ ਗੁਰੂ ਗੁਰ ਏਕੋ ਵੇਸ ਅਨੇਕ। ਜਿਸ ਗੁਰੂ ਤੋਂ, ਜਿਸ ਅਕਾਲ ਪੁਰਖ ਤੋਂ ਜੋ ਹੈ ਪ੍ਰੇਰਨਾ ਲੈ ਰਹੇ ਨੇ, ਉਹ ਗੁਰੂ ਤੇ ਇੱਕ ਹੈ, ਬਾਕੀ ਅਨੇਕਾਂ ਰੂਪ ਇਹਨਾਂ ਨੇ ਧਾਰਨ ਕਰ ਲਏ। ਤੋ ਜਗਤ ਵਿੱਚ ਜਿਤਨੇ ਅਵਤਾਰੀ ਪੁਰਸ਼ ਸੰਤ ਮਹਾਤਮਾ ਆਏ, ਵਿਚਾਰਾਂ ਦੇ ਵਿੱਚ ਮਤਭੇਦ ਹੁੰਦਿਆਂ ਹੋਇਆਂ ਵੀ ਉਹ ਲੜੇ ਨਹੀਂ ਆਪਸ ਵਿੱਚ। ਰਸ ਦੇ ਵਿੱਚ ਸਨ, ਇਕਾਗਰਤਾ ਦੇ ਸਨ, ਆਪਣੇ ਆਪਣੇ ਢੰਗ ਨਾਲ ਜੈਸੇ ਦਿਖਾਈ ਦਿੱਤਾ ਉਹਨਾਂ ਨੇ ਬਿਆਨ ਕੀਤਾ, ਉਹਨਾਂ ਨੇ ਵਰਣਨ ਕੀਤਾ। ਗੁਰੂ ਨਾਨਕ ਨੂੰ ਜੋ ਰੂਪ ਪਰਮਾਤਮਾ ਦਾ ਦਿਖਾਈ ਦਿੱਤਾ ਹੈ, ਆਪ ਕਹਿੰਦੇ ਨੇ ਉਹ ਸੱਚ ਹੈ ਤੇ ਮਾਲਕ ਹੈ। ਤੇ ਜਿਸ ਢੰਗ ਨਾਲ ਸਤਿਗੁਰੂ ਨੂੰ ਦਿਖਾਈ ਦਿੱਤਾ, ਉਹ ਸਾਰੇ ਗੁਣ ਮੂਲ ਮੰਤਰ ਦੇ ਵਿੱਚ ਵੀ ਬਿਆਨ ਕਰ ਦਿੱਤੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਸਾਚਾ ਸਾਹਿਬ ਸਾਚ ਨਾਇ, ਉਹਦੀ ਹਸਤੀ ਵੀ ਸੱਚ ਹੈ, ਉਸ ਦਾ ਨਾਮ ਵੀ ਸੱਚ ਹੈ।
ਇਸ ਦੁਨੀਆ ਦੇ ਵਿੱਚ ਮਨੁੱਖਾਂ ਦੀਆਂ ਹਸਤੀਆਂ ਮਿਟਦੇ ਦੇਰ ਨਹੀਂ ਲੱਗਦੀ। ਤੇ ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ। ਮਿਟੇ ਹਸਤੀਆਂ ਕੇ ਨਿਸ਼ਾਨ ਕੈਸੇ ਕੈਸੇ, ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਉਸਤਾਦ ਜ਼ੌਕ ਕਹਿੰਦੇ ਨੇ, ਮੈਂ ਤੇ ਦੇਖ ਕੇ ਦੰਗ ਹਾਂ, ਇਹ ਜ਼ਮੀਨ ਬੜੇ ਬੜੇ ਆਸਮਾਨ ਨਿਗਲ ਗਈ ਹੈ, ਖਾ ਗਈ ਹੈ। ਜਿਨ੍ਹਾਂ ਦੀ ਹਸਤੀ ਬੜੀ ਸੀ, ਜਿਨ੍ਹਾਂ ਦੀ ਗੱਲ ਬੜੀ ਸੀ, ਜਿਨ੍ਹਾਂ ਦੀ ਪ੍ਰਤਿਸ਼ਠਾ ਬੜੀ ਸੀ, ਇਹ ਜ਼ਮੀਨ ਖਾ ਗਈ। ਮਿਟੇ ਹਸਤੀਆਂ ਕੇ ਨਿਸ਼ਾਨ ਕੈਸੇ ਕੈਸੇ, ਜ਼ਮੀਨ ਖਾ ਗਈ ਆਸਮਾਨ ਕੈਸੇ ਕੈਸੇ। ਬੜੇ ਬੜੇ ਆਸਮਾਨਾਂ ਨੂੰ ਨਿਗਲ ਗਈ ਇਹ ਜ਼ਮੀਨ, ਆਪਣੇ ਵਿੱਚ ਖਾ ਗਈ। ਪਤਾ ਨਹੀਂ ਕਿਤਨੇ ਸਿਕੰਦਰ ਸੁੱਤੇ ਪਏ ਨੇ ਇੱਥੇ। ਇਸ ਜ਼ਮੀਨ ਦੀ ਗੋਦ ਵਿੱਚ ਪਤਾ ਨਹੀਂ ਕਿਤਨੇ ਦਾਰਸ਼ਨਿਕ ਸਮਾ ਗਏ, ਕਿਤਨੇ ਸੂਰਮੇ ਸਮਾ ਗਏ, ਕਿਤਨੇ ਜੰਗਜੂ ਸਮਾ ਗਏ, ਕਿਤਨੇ ਬਹਾਦਰ ਸਮਾ ਗਏ, ਕਿਤਨੇ ਜ਼ਾਲਮ ਸਮਾ ਗਏ। ਮਿਟੇ ਹਸਤੀਆਂ ਕੇ ਨਿਸ਼ਾਨ ਕੈਸੇ ਕੈਸੇ, ਜ਼ਮੀਨ ਖਾ ਗਈ ਆਸਮਾਂ ਕੈਸੇ ਕੈਸੇ। ਔਰ ਕੇਤੀ ਗਈ ਦੇਖ ਵਾਜੇ ਵਜਾਏ, ਨਸੀਹਤਨਾਮਾ, ਕੇਤੀ ਗਈ ਦੇਖ ਵਾਜੇ ਵਜਾਏ, ਵਹੀ ਏਕ ਰਹਿਸੀ ਜੋ ਸਾਚਾ ਖੁਦਾ ਹੈ। ਤੋ ਸਾਹਿਬ ਕਹਿੰਦੇ ਨੇ ਉਸ ਦੀ ਹਸਤੀ ਸੱਚ ਹੈ। ਜਿੱਥੇ ਉਹ ਸੱਚ ਹੈ, ਉਹ ਮਾਲਕ ਹੈ, ਉਹਦੀ ਹਸਤੀ ਸੱਚ ਹੈ, ਉਹਦਾ ਨਾਮ ਸੱਚ ਹੈ।